ਜੈ ਭੀਮ, ਜੈ ਫੂਲੇ, ਜੈ ਮਾਤਾ ਸਾਵਿਤਰੀ ਬਾਈ, ਇਨਕਲਾਬ ਜਿੰਦਾਬਾਦ। ਅੱਜ ਮੈਂ ਪੰਜਾਬ ਦੇ ਸਾਰੇ ਹੀ ਬੈਕਵਰਡ ਕਲਾਸ ਦੇ ਜਿੰਨੇ ਵੀ ਨੌਜਵਾਨ ਨੇ, ਚਾਹੇ ਉਹ ਸਾਡੀਆਂ ਧੀਆਂ, ਭੈਣਾਂ, ਭਰਾ ਤੇ ਪੁੱਤਰ, ਸਾਡੇ ਸਾਥੀ, ਸਾਡੇ ਬਜ਼ੁਰਗ, ਚਾਹੇ ਉਹ ਰਾਮਗੜੀਆ ਤਰਖਾਣ, ਪਰਜਾਪਤੀ ਘੁਮਿਆਰ, ਕਸ਼ਯਪ ਰਾਜਪੂਤ ਮਹਿਰੇ, ਸੈਣੀ, ਨਾਈ, ਕੰਬੋਜ, ਗੁਰਜਰ, ਛੀਂਬੇ, ਸੁਨਿਆਰੇ, ਸਵਰਨਕਾਰ, ਜਿੰਨੀਆਂ ਵੀ ਬਰਾਦਰੀਆਂ ਸਾਡੀਆਂ ਬੀਸੀ ਸਮਾਜ ਦੀਆਂ ਪੰਜਾਬ ਦੇ ਵਿੱਚ ਨੇ, ਉਹਨਾਂ ਦੇ ਵੱਖ-ਵੱਖ ਧਾਰਮਿਕ, ਸਮਾਜਿਕ ਸੰਗਠਨ, ਗੁਰਦੁਆਰਿਆਂ ਦੀਆਂ ਕਮੇਟੀਆਂ, ਮੰਦਰਾਂ ਦੀਆਂ ਕਮੇਟੀਆਂ, ਮਸੀਤਾਂ ਦੀਆਂ ਕਮੇਟੀਆਂ, ਚਰਚਾਂ ਦੀਆਂ ਕਮੇਟੀਆਂ, ਜਿਹਦੇ 'ਚ ਜਿੰਨੇ ਵੀ ਸੂਝਵਾਨ ਸਾਥੀ ਨੇ, ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਅਸੀਂ ਮਾਰਚ ਦੇ ਆਖਰੀ ਹਫਤੇ ਇੱਕ ਦੋ ਹਜ਼ਾਰ ਸਤਾਈ ਨੂੰ ਲੈ ਕੇ ਜਿਹੜੀਆਂ ਵਿਧਾਨ ਸਭਾ ਚੋਣਾਂ ਆ ਰਹੀਆਂ ਨੇ, ਇੱਕ ਵਿਚਾਰ ਚਰਚਾ ਰੂਪੀ ਮੀਟਿੰਗ ਜਾਂ ਬੈਠਕ ਕਰਨਾ ਚਾਹੁੰਦੇ ਹਾਂ, ਜਿਹਦੇ 'ਚ ਅਸੀਂ ਦੋ ਹਜ਼ਾਰ ਸਤਾਈ ਨੂੰ ਲੈ ਕੇ ਆਉਣ ਵਾਲੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ, ਬਲਾਕ ਸਮਿਤੀ ਦੀਆਂ ਚੋਣਾਂ, ਰਹਿੰਦੀਆਂ ਨਗਰ ਪੰਚਾਇਤਾਂ, ਨਗਰ ਨਿਗਮ, ਨਗਰ ਕੌਂਸਲਾਂ ਤੇ ਉਸ ਤੋਂ ਬਾਅਦ ਦੋ ਹਜ਼ਾਰ ਸਤਾਈ ਦੇ ਵਿੱਚ ਵਿਧਾਨ ਸਭਾ ਚੋਣਾਂ ਸਾਡਾ ਮੁੱਖ ਟੀਚਾ ਨੇ। ਉਹਦੇ ਲਈ ਆਓ ਸਿਰ ਜੋੜ ਕੇ ਬੈਠੀਏ, ਗੁਰਮਤਾ ਕਰੀਏ, ਸਾਂਝ ਪਾਈਏ ਆਪਸ ਦੇ ਵਿੱਚ। ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਮਾਜ ਤੋਂ ਜਿਹੜੇ ਰਾਜਨੀਤਿਕ ਆਗੂ ਵੱਖ-ਵੱਖ ਪਾਰਟੀਆਂ 'ਚ ਬੈਠੇ ਨੇ, ਚਾਹੇ ਉਹ ਮੈਂਬਰ ਪਾਰਲੀਮੈਂਟ ਹੈ, ਚਾਹੇ ਉਹ ਐਮਐਲਏ ਹੈ, ਵਿਧਾਇਕ ਹੈ, ਕਿਤੇ ਚੇਅਰਮੈਨ ਹੈ, ਮੰਤਰੀ ਹੈ, ਜਾਂ ਸਰਪੰਚ ਹੈ, ਪੰਚ ਹੈ, ਕਾਉਂਸਲਰ ਹੈ, ਆਓ ਰਲ ਕੇ ਆਪਾਂ ਆਪਣੀ ਤਾਕਤ ਦੇ ਉੱਤੇ ਵਿਚਾਰ ਕਰੀਏ। ਪੰਜਾਬ ਦੇ ਵਿੱਚ ਸਾਡੀ ਆਬਾਦੀ ਇਕੱਲੇ ਬੀਸੀ ਭਾਈਚਾਰੇ ਦੀ ਪੰਤਾਲੀ ਪਰਸੈਂਟ ਤੋਂ ਵੱਧ ਹੈ। ਹੋ ਸਕਦਾ ਜੇ ਸਰਕਾਰ ਜਨ ਗਣਨਾ ਕਰਾਵੇ ਜਾਤੀ ਆਧਾਰਿਤ, ਤਾਂ ਸਾਡੀ ਆਬਾਦੀ ਪੰਜਾਹ ਪਰਸੈਂਟ ਤੋਂ ਵੱਧ ਹੋ ਸਕਦੀ ਹੈ ਪੰਜਾਬ ਦੇ ਵਿੱਚ, ਕਿਉਂਕਿ ਲਾਗਲੇ ਸੂਬਿਆਂ ਤੋਂ, ਉੱਤਰ ਪ੍ਰਦੇਸ਼ ਤੋਂ, ਬਿਹਾਰ ਤੋਂ, ਰਾਜਸਥਾਨ ਤੋਂ, ਹਰਿਆਣੇ ਤੋਂ ਬਹੁਤ ਸਾਰੇ ਬੈਕਵਰਡ ਕਲਾਸ ਨਾਲ ਸੰਬੰਧਿਤ ਪਰਿਵਾਰ ਜਿਹੜੇ ਆ ਪੰਜਾਬ ਦੇ ਵੱਡੇ ਸ਼ਹਿਰਾਂ ਦੇ ਵਿੱਚ ਸਥਾਪਿਤ ਹੋ ਚੁੱਕੇ ਨੇ, ਜਿਨ੍ਹਾਂ ਨੇ ਇੱਥੇ ਆਪਣੀਆਂ ਵੋਟਾਂ ਵੀ ਬਣਾ ਲਈਆਂ ਨੇ। ਸਾਥੀਓ, ਅਸੀਂ ਆਪਣੇ ਸਮਾਜ ਨੂੰ ਜਾਗਰੂਕ ਕਰਨ ਵਾਸਤੇ ਇੱਕ ਪ੍ਰੋਗਰਾਮ ਤਿਆਰ ਕਰਨਾ ਤਾਂ ਕਿ ਆਉਣ ਵਾਲੇ ਅਗਲੇ ਮਹੀਨੇ ਦੇ ਵਿੱਚ ਅਸੀਂ ਪੂਰੇ ਪੰਜਾਬ ਦੇ ਵਿੱਚ ਇੱਕ ਜਾਗਰੂਕਤਾ ਅਭਿਆਨ ਚਲਾਉਣਾ ਹੈ। ਆਪਣਾ ਹੱਕ ਲੈਣ ਲਈ ਸਰਕਾਰ ਹੋਵੇ, ਸਰਕਾਰੀ ਮਸ਼ੀਨਰੀ ਹੋਵੇ, ਰਾਜਨੀਤਿਕ ਪਾਰਟੀਆਂ ਹੋਣ, ਸਭਨਾਂ ਨਾਲ ਇੱਕ ਆਪਣੇ ਅਧਿਕਾਰ ਦੀ ਗੱਲ ਕਰਨੀ ਹੈ। ਜਿਸ ਤਰ੍ਹਾਂ ਸਾਡੇ ਬੱਚੇ ਬੇਰੁਜ਼ਗਾਰ ਨੇ, ਵਿਦੇਸ਼ਾਂ 'ਚ ਜਾ ਰਹੇ ਨੇ ਤੇ ਵਿਦੇਸ਼ਾਂ ਦੇ ਵਿੱਚ ਵੀ ਸਾਡੇ ਬੱਚਿਆਂ ਨਾਲ ਜੋ ਧੱਕੇਸ਼ਾਹੀ ਹੋ ਰਹੀ ਹੈ, ਇੱਥੋਂ ਲੱਖਾਂ ਰੁਪਏ ਲਾ ਕੇ ਆਪਣੀ ਜਾਨ ਜੋਖਮ 'ਚ ਪਾ ਕੇ ਜਿਹੜੇ ਸਾਡੇ ਬੱਚੇ ਕਈ ਤਾਂ ਰਾਹ ਦੇ ਵਿੱਚ ਹੀ ਸਾਡੇ ਤੋਂ ਸਦਾ ਲਈ ਵਿਛੜ ਗਏ, ਜਿਨ੍ਹਾਂ ਦੀਆਂ ਲਾਸ਼ਾਂ ਵੀ ਸਾਡੇ ਤੱਕ ਨਹੀਂ ਪਹੁੰਚੀਆਂ। ਪੰਜਾਬ ਦੀ ਸੋਨਾ ਉਗਲਣ ਵਾਲੀ ਧਰਤੀ ਦੇ ਵਿੱਚ ਵੀ ਸਰਕਾਰਾਂ ਦੇ ਘਟੀਆ ਵਤੀਰੇ, ਘਟੀਆ ਪ੍ਰਬੰਧਨ ਕਰਕੇ ਜਾਤੀ ਵਿਸ਼ੇਸ਼ ਨੂੰ ਸਭ ਸਹੂਲਤਾਂ ਦੇ ਕੇ ਸਾਡੀਆਂ ਵੋਟਾਂ ਦੇ ਉੱਤੇ ਸਾਡੇ ਤੇ ਰਾਜ ਕਰਨ ਵਾਲੇ ਇਹਨਾਂ ਚੌਧਰੀਆਂ ਨੂੰ ਨੱਥ ਪਾਈਏ, ਇਹਨਾਂ ਚੌਧਰੀਆਂ ਨੂੰ ਇਹਨਾਂ ਦੀ ਔਕਾਤ ਦੱਸੀਏ ਕਿ ਸਾਡੇ ਤੋਂ ਬਗੈਰ ਤੁਹਾਡੀ ਔਕਾਤ ਕੀ ਹੈ, ਤੇ ਆਪਣੀ ਵੋਟ ਦੀ ਤਾਕਤ ਨੂੰ ਪਹਿਚਾਣਦੇ ਹੋਏ ਪੰਜਾਬ ਦਾ ਮੁੱਖ ਮੰਤਰੀ ਬੀਸੀ ਸਮਾਜ ਤੋਂ ਬਣਾਈਏ, ਪੰਜਾਬ ਦਾ ਉਪ ਮੁੱਖ ਮੰਤਰੀ ਐਸਸੀ ਸਮਾਜ ਤੋਂ ਬਣਾਈਏ, ਪੰਜਾਬ ਦੇ ਮੰਤਰੀ ਮੰਡਲ ਦੇ ਵਿੱਚ ਬੀਸੀ ਤੇ ਐਸਸੀ ਨੂੰ ਗਿਣਤੀ ਦੇ ਆਧਾਰ ਦੇ ਉੱਤੇ ਨੁਮਾਇੰਦਗੀ ਦਈਏ। ਪੰਜਾਬ ਦੇ ਵਿੱਚ ਤੇ ਕੇਂਦਰ ਦੇ ਵਿੱਚ ਅਸੀਂ ਬੀਸੀ ਸਮਾਜ ਦੀ ਤਾਕਤ ਨੂੰ ਇੱਕ ਮੁੱਠ ਕਰੀਏ, ਐਸਸੀ ਸਮਾਜ ਦੀ ਤਾਕਤ ਨੂੰ ਇੱਕ ਮੁੱਠ ਕਰੀਏ ਤੇ ਰਲ ਕੇ ਜਿੱਥੇ ਆਪਣੇ ਆਪਣੇ ਸੂਬੇ ਨੂੰ ਸਾਂਭੀਏ, ਆਪਣੇ ਪੈਰਾਂ ਤੇ ਖੜੇ ਕਰੀਏ, ਉੱਥੇ ਹੀ ਡੁੱਬ ਰਹੇ ਦੇਸ਼ ਨੂੰ ਫਿਰਕੂਵਾਦੀ ਤਾਕਤ, ਬ੍ਰਾਹਮਣਵਾਦੀ ਸੋਚ, ਮਨੁਸਮ੍ਰਿਤੀ ਦੇ ਪੁਜਾਰੀਆਂ ਨੂੰ ਨੁਕਰੇ ਲਾ ਕੇ ਮੂਲ ਨਿਵਾਸੀਆਂ ਦੇ ਭਾਰਤ ਨੂੰ ਫਿਰ ਸੋਨੇ ਦੀ ਚਿੜੀ ਬਣਾਉਣ ਲਈ ਆਓ ਇਕਮੁੱਠ ਹੋਈਏ। ਸਾਡੇ ਹੱਕ ਇੱਥੇ ਰੱਖ, ਵੋਟ ਸਾਡੀ, ਰਾਜ ਤੁਹਾਡਾ, ਨਹੀਂ ਚੱਲੇਗਾ, ਨਹੀਂ ਚੱਲੇਗਾ। ਸਾਡਾ ਹੁਣ ਨਾਰਾ ਪੂਰੇ ਪੰਜਾਬ ਦੇ ਵਿੱਚ ਘਰ ਘਰ ਪਹੁੰਚਾਉਣਾ ਹੈ, ਵੋਟ ਸਾਡੀ, ਰਾਜ ਤੁਹਾਡਾ, ਨਹੀਂ ਚੱਲੇਗਾ, ਨਹੀਂ ਚੱਲੇਗਾ। ਵੋਟ ਸਾਡੀ, ਰਾਜ ਵੀ ਸਾਡਾ। ਆਓ ਐਸਸੀ ਓਬੀਸੀ ਇਕੱਠੇ ਹੋ ਕੇ ਹੰਭਲਾ ਮਾਰੀਏ। ਪਹਿਲੀ ਮੀਟਿੰਗ ਜਿਹੜੀ ਅਸੀਂ ਉਹ ਕੱਲੇ ਬੀਸੀ ਸਮਾਜ ਦੇ ਧਾਰਮਿਕ, ਸਮਾਜਿਕ ਤੇ ਰਾਜਨੀਤਿਕ ਆਗੂਆਂ ਦੇ ਨਾਲ ਅੰਮ੍ਰਿਤਸਰ ਚ ਕਰਨਾ ਚਾਹੁੰਦੇ। ਆਪ ਆਪਣੇ ਕੀਮਤੀ ਸੁਝਾਅ ਮੇਰੇ WhatsApp number ਅਠੱਤਰ ਅੱਠ ਸੌ ਨੱਬੇ ਪੈਂਹਠ ਇੱਕ ਸੌ ਤੇਰਾਂ, ਸੱਤ ਅੱਠ ਅੱਠ ਨੌ ਜ਼ੀਰੋ ਛੇ ਪੰਜ ਇੱਕ ਇੱਕ ਤਿੰਨ, seven eight eight nine zero six five one one three। ਤੁਸੀਂ ਆਪਣੇ ਸੁਝਾਅ, ਆਪਣੀ ਹਾਜ਼ਰੀ ਮੇਰੇ WhatsApp number ਦੇ ਉੱਤੇ ਮੈਸੇਜ ਕਰਕੇ ਲਾਓ ਤੇ ਆਉਣ ਦੀ ਜਿਹੜੀ ਹੈ ਅੰਮ੍ਰਿਤਸਰ ਚ ਆਉਣ ਦੀ ਮੀਟਿੰਗ ਨੂੰ ਸਮਾਂ ਸ਼ਨੀਵਾਰ ਦਾ ਰੱਖਾਂਗੇ। ਦਿਨ ਸ਼ਨੀਵਾਰ ਹੋਊਗਾ, ਸਮਾਂ ਤੁਹਾਡੇ ਸਾਰਿਆਂ ਦੀ ਸਹਿਮਤੀ ਦੇ ਨਾਲ ਤੇ ਮਾਰਚ ਦਾ ਤੀਸਰੇ ਹਫਤੇ ਦਾ ਆਖਰੀ ਦਿਨ ਜੇ ਅਸੀਂ ਸਾਰੇ ਚੁਣ ਲਈਏ ਤਾਂ ਕਿ ਅਪ੍ਰੈਲ ਦੇ ਵਿੱਚ ਅਸੀਂ ਪੂਰੇ ਪੰਜਾਬ ਦੇ ਵਿੱਚ ਜਾਗਰੂਕਤਾ ਅਭਿਆਨ ਚਲਾ ਲਈਏ। ਮੈਂ ਸਾਰੇ ਹੀ ਬੀਸੀ ਸਮਾਜ ਦੇ, ਚਾਹੇ ਉਹ ਦਰਜਾ ਚਾਰ ਕਰਮਚਾਰੀ ਨੇ, ਦਰਜਾ ਤਿੰਨ ਕਰਮਚਾਰੀ ਨੇ, ਦਰਜਾ ਦੋ ਕਰਮਚਾਰੀ ਨੇ, ਪੀਸੀਐਸ ਅਧਿਕਾਰੀ ਨੇ, ਆਈਪੀਐਸ ਅਧਿਕਾਰੀ ਨੇ, ਪੀਪੀਐਸ ਅਧਿਕਾਰੀ ਨੇ, ਆਈਏਐਸ ਅਧਿਕਾਰੀ ਨੇ, ਸਾਰਿਆਂ ਨੂੰ ਅਪੀਲ ਕਰਦਾ ਕਿ ਇਸ ਅਭਿਆਨ ਨੂੰ ਮਜ਼ਬੂਤ ਕਰਨ ਲਈ ਆਪਣੇ ਆਪਣੇ ਪੱਧਰ ਦੇ ਉੱਤੇ ਜੋ ਵੀ ਤੁਸੀਂ ਮਦਦ ਕਰ ਸਕਦੇ ਹੋ, ਚਾਹੇ ਪੈਸੇ ਨਾਲ, ਚਾਹੇ ਸਾਧਨਾਂ ਨਾਲ, ਚਾਹੇ ਆਪਣੀਆਂ ਪੋਸਟਾਂ ਨਾਲ, ਆਪਣੇ ਵਿਚਾਰਾਂ ਨਾਲ, ਪੂਰੇ ਪੰਜਾਬ ਦੇ ਇੱਕ ਇੱਕ ਓਬੀਸੀ ਪਰਿਵਾਰ ਦੇ ਇੱਕ ਇੱਕ ਮੈਂਬਰ ਕੋਲ ਆਪਣਾ ਮੈਸੇਜ ਪਹੁੰਚਾਉਣਾ ਵਾ। ਤੇ ਜਿਹੜੇ ਲੋਕ ਵੋਟ ਦਾ ਅਧਿਕਾਰ ਪ੍ਰਾਪਤ ਕਰ ਚੁੱਕੇ ਨੇ ਜਾਂ ਆਉਣ ਵਾਲੇ ਸਮੇਂ 'ਚ ਉਹਨਾਂ ਦੀ ਵੋਟ ਆਉਣ ਵਾਲੀਆਂ ਚੋਣਾਂ 'ਚ ਬਣ ਰਹੀ ਹੈ, ਉਹ ਸਾਰੇ ਸਾਥੀ ਇਸ ਜਾਗਰੂਕਤਾ ਅਭਿਆਨ ਦਾ ਪ੍ਰਚਾਰ, ਆਪਣੀ ਵੋਟ ਦੀ ਤਾਕਤ, ਵੋਟ ਸਾਡੀ ਰਾਜ ਸਾਡਾ ਦੇ ਨਾਅਰੇ ਨੂੰ ਪ੍ਰਫੁੱਲਤ ਕਰਨ। ਜੈ ਫੂਲੇ, ਜੈ ਮਾਤਾ ਸਾਵਿਤਰੀ ਬਾਈ, ਜੈ ਭੀਮ, ਜੈ ਸੰਵਿਧਾਨ, ਜੈ ਸਮਾਜਵਾਦ।